ਸਾਰੀ ਉਮਰ ਬਾਈ ਤੇਰੇ ਨਾਲ ਕੱਢੀ ਇਹ ਬੰਦੇ ਨੇ ਯਾਰ, ਸਾਰੀ ਉਮਰ ਤੇਰੇ ਨਾਲ ਕੱਢਤੀ ਡੋਡਿਆਂ ਤੇ ਸ਼ਰਾਬ ਤੇ।
ਇਹ ਕਹਿੰਦਾ ਮੈਨੂੰ ਜਿੱਥੇ ਕਿਤੇ ਮੇਰਾ ਉਹ ਗੱਲ ਤਾਂ ਮੇਰੇ ਨਾਲ ਨਹੀਂ ਕੱਢੀ ਭਾਜੀ, ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ। ਮੇਰੇ ਕੋਲ ਟਰੱਕ ਸੀਗਾ ਭਾਈ, 4-5 ਸਾਲ ਹੋ ਗਏ ਮੈਂ ਵੇਚ ਦਿੱਤਾ, ਇਹਨੂੰ ਪੁੱਛ ਲਓ। ਮੇਰੇ ਨਾਲ 4-5 ਸਾਲ ਇਹ ਜੂਰ ਰਿਹਾ, 4-5 ਸਾਲ ਇਹਨੇ ਆਪਣੀ ਖਾਧੀ ਪੀਤੀ, ਫਿਰ ਮੇਰੇ ਕੋਲੋਂ ਆਪਣਾ ਹਿਸਾਬ ਕਰਕੇ ਚਲਾ ਗਿਆ।
ਹਾਂ ਵੀ ਕਿੰਨੇ ਸਾਲ ਰਹੇ ਆ ਬਾਬੇ ਤੂੰ?
18 ਸਾਲ।
18 ਸਾਲ।
ਇਹਦੀ ਕੁੜੀ ਦਾ ਵਿਆਹ ਕੀਤਾ, ਬਾਹਰ ਭੇਜੀ।
18 ਸਾਲ ਭਾਜੀ, ਇਹਦੇ ਮੁੰਡੇ ਦਾ ਇਹਦੇ ਕੋਲ ਨੰਬਰ ਲਓ, ਪੁੱਛੋ ਤਾਂ 18 ਸਾਲ ਮੇਰੇ ਨਾਲ ਰਿਹਾ।
ਇਹਦਾ ਲਵਾਰਸ ਸੀਗਾ, ਮਕਾਨ ਵੀ ਹੈ ਨਹੀਂ ਸੀ ਕੋਲ ਇਹਦੇ।
ਆ ਗੱਲ ਸੁਣਿਓ ਜੀਵਨ ਦੀ। ਆ ਕੀ ਕਹਿੰਦੇ ਜੀ?
ਇਹਦੀ ਕੁੜੀਆਂ ਨਿਆਣੇ ਵੀ ਬਹਿ ਗਏ। ਤੇ ਗੱਡੀ ਚਲਾ ਕੇ ਫੇਰ ਨਿਆਣੇ ਪੜ੍ਹਾ ਕੇ ਤੇ ਪੜ੍ਹੇ ਲਿਖੇ, ਚਲੋ ਮਹਾਰਾਜ ਨੇ ਤਰੱਕੀ ਕੀਤੀ, ਪੜ੍ਹ ਗਏ, ਬਾਹਰ ਚਲੇ ਗਏ।
ਬਾਹਰ ਚਲੇ ਗਏ।
ਵੱਡੀ ਕੁੜੀ ਇੱਕ ਗਈ ਆ, ਬਾਕੀ ਇੱਕ ਕੁੜੀ ਦਾ ਮੁੰਡਾ।
ਇਹਦੇ ਕੋਲੇ ਕੀ ਸੀ ਉਦੋਂ ਬਾਈ ਕੋਲੇ?
ਉਦੋਂ ਗੱਡੀਆਂ ਸੀ ਦੋ ਤਿੰਨ।
ਹੂੰ
ਪਹਿਲਾਂ ਜਦੋਂ ਮੈਂ ਚੜ੍ਹਿਆ ਉਦੋਂ ਇੱਕੋ ਹੀ ਗੱਡੀ ਸੀ, ਉਹ ਵੀ ਵੇਚਣ ਤੇ ਲੱਗੀ।
ਹੂੰ ਉਹ ਵੀ ਵੇਚਣ ਤੇ ਲੱਗੇ ਸੀ।
ਹਾਂ,
ਤੇ ਹੁਣ ਸਾਰਾ ਕੁਝ ਬਣ ਗਿਆ, ਬੱਚਾ ਬਾਹਰ ਚਲੇ ਗਏ, ਘਰ ਵੀ ਬਣ ਗਿਆ।
ਐਨ ਕੋਠੀ ਵਰਗਾ ਘਰ ਬਣਿਆ। ਹੁਣ ਮੈਨੂੰ 5 ਸਾਲ, 5 ਸਾਲਾਂ 'ਚ ਮੈਨੂੰ ਦਿਖਾ ਦਿਓ ਕੋਈ ਡਰਾਈਵਰ ਬਣਾ ਕੇ ਦਿਖਾ ਲੈ।
ਭਾਜੀ ਇਹਨੂੰ ਪੁੱਛੋ, ਹੈਲੋ, ਇਹਨੂੰ ਪੁੱਛੋ ਮੈਨੂੰ ਕਿੰਨੇ ਚਿਰ ਛੱਡ ਕੇ ਗਿਆ ਨੂੰ ਹੋ ਗਿਆ।
ਹੁਣ ਕਹਿੰਦੇ 5 ਸਾਲ ਲਾਇਆ।
2 ਸਾਲ ਹੋ ਗਏ, 3 ਹੋ ਗਏ, ਕੱਢ ਦੇ ਵਿੱਚੋਂ।
ਨਹੀਂ ਛੱਡ ਕੇ ਮੈਨੂੰ ਗਿਆ ਸੀ, ਮੈਂ ਗੱਡੀ ਵੇਚਤੀ, ਮੈਂ ਤੇਰਾ ਹਿਸਾਬ ਕੀਤਾ, ਮੈਂ ਕਿਹਾ ਮੋਹਨ ਮੇਰੇ ਕੋਲ ਹੁਣ ਕੱਖ ਨਹੀਂ ਗਾ, ਮੇਰਾ ਤਾਂ ਘਰ ਵੀ ਵੇਚਿਆ ਸੀ। ਜੋ ਘਰ ਵੇਚਿਆ ਇਹ ਮੇਰੇ ਅੰਦਰ ਸੀ।
ਚਲੋ ਕੱਖ ਨਹੀਂ ਦਿੱਤਾ, ਕੱਖ ਨਹੀਂ।
ਕੋਈ ਤਨਖਾਹ ਦਿੱਤੀ ਸੀ ਤੈਨੂੰ?
ਉਸ ਤੋਂ ਬਾਅਦ ਮੈਂ
ਨਹੀਂ, ਬਿਲਕੁਲ ਕੱਖ ਨਹੀਂ।
ਕੋਈ ਤਨਖਾਹ ਲੈਂਦਾ ਸੀ ਤੂੰ?
ਕੰਮ ਬਾਕੀ ਖਾਣਾ ਪੀਣਾ ਜਾਣੀ ਕਿ
ਸਿਰਫ ਖਾਣਾ ਪੀਣਾ ਹੀ ਸੀ?
ਭਾਜੀ ਇਹਨੂੰ ਪੁੱਛੋ ਤਾਂ ਸੁਣੋ ਤਾਂ ਸਹੀ।
ਘਰ ਵਾਂਗੂ ਰਹਿੰਦਾ ਸੀ।
ਘਰ ਵਾਂਗੂ ਰਹਿੰਦਾ ਸੀ, ਜਿਵੇਂ ਭਰਾ ਰਹਿੰਦੇ ਆ ਉਵੇਂ ਰਹਿੰਦਾ ਸੀ।
ਹਾਂ ਹਾਂ,
ਹਾਂਜੀ, ਇਹ ਗੱਲ ਤਾਂ ਸੁਣੋ, ਇਹਨੂੰ ਇਹ ਪੁੱਛੋ ਵੀ ਲਾਇਸੈਂਸ ਹੈਗਾ, ਕੋਈ ਆਧਾਰ ਕਾਰਡ ਹੈਗਾ ਇਹਦੇ ਕੋਲ?
ਉਹ ਤਾਂ ਬਾਅਦ ਦੀਆਂ ਗੱਲਾਂ। ਤੂੰ
ਛੱਡੋ, ਕੁਝ ਵੀ ਨਹੀਂ ਸੀਗਾ, ਪਰ ਇਨਸਾਨੀਅਤ ਸੀਗੀ ਤੁਹਾਡੇ ਕੋਲੇ ਵੀ ਤੁਸੀਂ।
ਭਾਜੀ ਮੇਰੀ ਗੱਲ ਤਾਂ ਸੁਣੋ, ਆਦੇ ਵੀ ਮੇਰੇ ਕੋਲ ਇੰਨਾ ਇਹਦਾ ਇਲਾਜ ਕਰਾਇਆ, ਜਦੋਂ ਮੇਰੇ ਕੋਲ 3 ਸਾਲਾਂ ਬਾਅਦ ਆਇਆ ਨਾ ਇਹ, ਮੈਂ ਕਦੀ ਜਿਹੜਾ ਮਹਿੰਗੇ ਤੋਂ ਮਹਿੰਗੇ ਹਸਪੀਟਲ ਜਾ ਕੇ ਇਹਦਾ ਪਾਣੀ ਕਢਾਇਆ, ਸਰਕਾਰੂ ਕਢਾਇਆ, ਪ੍ਰਾਈਵੇਟ।
ਕਿਉਂਕਿ ਬਾਪੂ ਨੇ ਸਾਰੀ ਜ਼ਿੰਦਗੀ ਨਸ਼ਾ ਕੀਤਾ, ਸ਼ਰਾਬ ਪੀਂਦਾ ਰਿਹਾ, ਨਸ਼ਾ ਕਰਦਾ ਰਿਹਾ। ਹੁਣ ਸਰੀਰ ਤੁਸੀਂ ਦੇਖੋ, ਪੇਟ 'ਚ ਪਾਣੀ ਭਰ ਗਿਆ, ਲੀਵਰ ਬਿਲਕੁਲ ਖਤਮ ਆ। ਆ ਤੁਸੀਂ ਦੇਖੋ ਪੇਟ ਕਿਵੇਂ ਫੁੱਲਿਆ ਪਿਆ ਤੋੜੇ ਵਾਂਗੂ, ਅੱਖਾਂ ਦੇਖੋ ਕਿਵੇਂ ਪੀਲੀਆਂ ਹੋਈਆਂ ਪਈਆਂ ਸ਼ਰਾਬ ਪੀ ਪੀ ਕੇ। ਬਾਪੂ ਨੇ ਆਪਣਾ ਨਾਂ ਜੀਵਨ ਸਿੰਘ ਦੱਸਿਆ, ਪਿਤਾ ਜੀ ਦਾ ਨਾਮ ਹਾਕਮ ਸਿੰਘ ਦੱਸਿਆ। ਪੈਰਾਂ ਤੇ ਦੇਖੋ ਜ਼ਖਮ, ਲੱਤਾਂ ਗਲੀਆਂ ਪਈਆਂ, ਸ਼ੂਗਰ ਹੋ ਗਈ, ਲੀਵਰ ਦੀ ਪ੍ਰੋਬਲਮ ਆ ਗਈ, ਕਿਡਨੀਆਂ ਵੀ ਖਰਾਬ ਹੋਈਆਂ ਖੜੀਆਂ। ਤੇ ਹੁਣ ਇਹ ਬਾਪੂ ਕਰਿਆਮ ਪਿੰਡ ਤੋਂ ਦੱਸਦਾ ਵੀ ਮੈਂ ਉੱਥੋਂ ਆਇਆ। ਆਪਣੇ ਮੁੰਡੇ ਦਾ ਨਾਮ ਲੱਕੀ ਨਸਰਾਲਾ ਦੱਸਦਾ। ਦੋ ਭਰਾ ਹੋਰ ਹੈਗੇ, ਇੱਕ ਮਰ ਗਿਆ ਕਹਿੰਦਾ, ਦੋ ਭਰਾ ਜਿਉਂਦੇ ਆ। ਦੋ ਵੱਡੇ ਆ ਤੇ ਤੋਂ ਛੋਟੇ ਆ?
ਵੱਡੇ ਹੀ ਸਾਰੇ।
ਇੱਕ ਦਾ ਨਾਂ ਹੈਗਾ
ਇੱਕ ਦਾ ਨਾਂ ਕੁਲਵੰਤ ਆ, ਇੱਕ ਦਾ ਨਾਂ ਓਂਕਾਰ ਆ।
ਓਂਕਾਰ ਸਿੰਘ। ਮਤਲਬ ਉਹ ਵੀ ਬਾਪੂ ਦੱਸਣਾ ਨਹੀਂ ਚਾਹੁੰਦਾ, ਕਿਉਂਕਿ ਬਾਪੂ ਨੂੰ ਐ ਆ ਹੁਣ ਵੀ ਮੇਰਾ ਇਲਾਜ ਨਾ ਕਿਤੇ ਹੋਰ ਨਾ ਮੈਨੂੰ ਵਾਪਸ ਭੇਜ ਦੇਣ, ਜਾਂ ਇਲਾਜ ਨਾ ਕਰਾਉਣ, ਜਾਂ ਮੇਰੇ ਪਿੰਡ ਪਤਾ ਕਰਨਗੇ, ਮੈਨੂੰ ਕੋਈ ਮਾੜਾ ਕਹੂਗਾ। ਮਤਲਬ ਸਾਨੂੰ ਬਹੁਤ ਕਈ ਵਾਰੀ ਇਸ ਤਰ੍ਹਾਂ ਦੇਖਣਾ ਪੈਂਦਾ। ਚਾਹੁੰਦਾ ਚਲੋ ਬਾਪੂ ਦਾ ਸੁਰਤ 'ਚ ਪੂਰਾ ਕਾਇਮ ਪਿਆ ਹਜੇ। ਕਈ ਬੰਦੇ ਥੋੜ੍ਹੇ ਜਿਹੇ ਜ਼ਿਆਦਾ ਢਿੱਲੇ ਹੁੰਦੇ ਆ, ਉਸ ਟਾਈਮ ਉਹਨਾਂ ਤੋਂ ਪੁੱਛ ਗਿੱਛ ਵੀ ਨਹੀਂ ਕਰ ਸਕਦੇ ਇੱਕਦਮ ਅਸੀਂ ਪੂਰੀ, ਤੇ ਫਿਰ ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਉਹ ਕੌਣ ਸੀ, ਕਿਵੇਂ ਸੀ, ਕਿੱਥੋਂ ਸੀਗਾ।
ਪਰ ਬੜੀ ਦੁੱਖ ਦੀ ਗੱਲ ਆ ਭੈਣੋ ਭਰਾਵੋ, ਜੇ ਕੋਈ ਤੁਸੀਂ ਮਦਦ ਕਰਨਾ ਚਾਹੁੰਦੇ ਆ ਨਾ ਕਿਸੇ ਦੀ, ਐ ਸੁੱਟ ਕੇ ਨਾ ਜਾਇਆ ਕਰੋ, ਐ ਛੱਡ ਕੇ ਨਾ ਜਾਇਆ ਕਰੋ। ਰਿਕੁਐਸਟ ਹੀ ਹੈ ਬਾਈ ਜੀ, ਸਾਨੂੰ ਦੱਸੋ ਤਾਂ ਸਹੀ, ਤੁਸੀਂ ਇਹ ਗੇਟ ਦੇ ਬਾਹਰ ਛੱਡ ਕੇ ਭੱਜ ਗਏ ਹੋ ਬਾਈ। ਹਾਂ ਦੇਖੋ, ਉਹ ਉੱਥੇ ਮੂਹਰੇ ਕੈਂਪ ਵਾਲੇ ਪਾਸੇ ਕੋਈ ਛੱਡ ਗਿਆ ਬਾਪੂ ਨੂੰ।
ਦਿਲਬਾਗ ਸਿੰਘ ਸਾਬਕਾ ਸਰਪੰਚ।
ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਬਾ ਵਧੀਆ ਵੀਰ ਜੀ, ਗੁਰਪ੍ਰੀਤ ਸਿੰਘ ਬੋਲ ਰਿਹਾ ਵੀਰ ਜੀ, ਮਨੁੱਖਤਾ ਦੀ ਸੇਵਾ ਤੋਂ।
ਬਹੁਤ ਹਾਂਜੀ ਹਾਂਜੀ ਸਰ, ਮੈਨੂੰ ਦੱਸਿਆ ਬਾਈ।
ਹਾਂਜੀ ਵੀਰ ਜੀ, ਤਾਂ ਇੱਕ ਨਾ ਬੰਦਾ ਆਇਆ ਸਾਡੇ ਕੋਲੇ, ਜੀਵਨ ਸਿੰਘ ਨਾਂ ਇਹਦਾ। ਇਹ ਕਹਿੰਦਾ ਮੈਂ ਕਰਿਆਮ ਪਿੰਡ ਸ਼ਮਸ਼ਾਨ ਘਾਟ 'ਚ ਪਿਆ ਸੀ 1.5-2 ਮਹੀਨਿਆਂ ਤੋਂ। ਸੀਗਾ ਕੋਈ ਇਦਾਂ ਦਾ ਬੰਦਾ ਤੁਹਾਡੇ ਪਿੰਡ ਪਿਆ ਸ਼ਮਸ਼ਾਨ ਘਾਟ 'ਚ?
ਜੀਵਨ ਸਿੰਘ, ਜੀਵਨ ਸਿੰਘ, ਜੀਵਨ ਸਿੰਘ।
ਇਹ ਹੈ ਤੁਹਾਡੇ ਪਿੰਡ ਦਾ ਨਹੀਂ ਹੈਗਾ, ਹੈ ਨਸਰਾਲੇ ਦਾ, ਇਹ ਹੁਸ਼ਿਆਰਪੁਰ ਜ਼ਿਲ੍ਹੇ ਦਾ। ਟਰੱਕ ਡਰਾਈਵਰ ਸੀਗਾ, ਟਰੱਕਾਂ ਟਰੁੱਕਾਂ ਤੇ ਰਿਹਾ, ਸ਼ਰਾਬ ਸ਼ਰੂਬ ਜ਼ਿਆਦਾ ਪੀਂਦਾ ਸੀ। ਹੁਣ ਇਹਦਾ ਪੇਟ 'ਚ ਪਾਣੀ ਭਰਿਆ ਪਿਆ ਵਾ, ਲੀਵਰ 'ਚ ਪ੍ਰੋਬਲਮ ਆ, ਤੇ ਕੱਲ ਇਹਨੂੰ ਇੱਥੇ ਕੋਈ ਸਾਡੇ ਸੁੱਟ ਗਿਆ, ਬਾਹਰ ਛੱਡ ਗਿਆ ਕੋਈ ਇੱਥੇ।
ਨਹੀਂ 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 ਸਰ, ਇੱਦਾਂ ਨਹੀਂ ਹੈਗੀ ਇਹਦੀ। ਮੈਂ ਦੱਸਦਾ ਤੁਹਾਨੂੰ, ਇਹ ਸ਼ਮਸ਼ਾਨ ਘਾਟ ਦੇ ਹੱਕ ਤੇ ਵੀ ਐਕਚੁਅਲ ਜੋ ਰਿਐਲਿਟੀ ਆ, ਦੇਖੋ ਮੈਂ ਦੱਸਣ ਤੋਂ ਜੋ ਇਹ ਨਾ ਸਾਡੇ ਪਿੰਡ ਦਾ ਹੀ ਇੱਕ ਬੰਦਾ, ਉਹਦੇ ਨਾਲ ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ।
ਜੀ। ਅੱਛਾ ਜੀ।
ਮੈਨੂੰ ਇਹਦੀ ਬੈਕ ਦਾ ਤਾਂ ਪਤਾ ਨਹੀਂ ਕਿ ਕਿੱਥੋਂ ਬਿਲੋਂਗ ਆ ਕਰਦਾ ਇਹ।
ਜੀ।
ਇਹ ਉਹਦੇ ਨਾਲ ਡਰਾਈਵਰੀ ਕਰਦਾ ਸੀ, ਰਹਿੰਦਾ ਵੀ ਇੱਥੇ ਸੀ, ਬਟ ਹੁਣ ਇਹ ਹੈ ਨਾ ਸਾਡੇ ਉੱਥੇ ਇੱਕ ਨਾਲੀ, ਉਹ ਪਹਿਲਾਂ ਤਾਂ ਮੈਨੂੰ ਦਵਾਈ ਦਾਰੂ ਇਹ ਕਰਾਉਂਦਾ ਰਿਹਾ ਸ਼ਾਇਦ। ਹੁਣ ਉਹ ਮਹੀਨੇ ਦੋ ਮਹੀਨੇ ਤੋਂ ਉਹ ਵੀ ਨਹੀਂ ਇਹਨੂੰ ਪੁੱਛ ਰਿਹਾ ਸੀ।
ਅੱਛਾ ਜੀ।
ਇਹ ਸਾਡੇ ਸਰਵਿਸ ਸਟੇਸ਼ਨ ਹੈ ਇੱਕ ਲੱਗਿਆ ਇੱਥੋਂ ਨਾਲ ਦੇ ਪਿੰਡ ਤੋਂ ਮੁੰਡਾ ਕਰਦਾ, ਤੇ ਉਹ ਉਹਦੇ ਕੋਲ ਰਹਿੰਦਾ ਸੀ ਉੱਥੇ, ਜਿੱਦਾਂ ਉਹੀ ਇਹਦਾ ਦਵਾਈ ਦਾਰੂ ਜਾਂ ਰੋਟੀ ਪਾਣੀ ਦਾ ਕਰਦਾ ਸੀ।
ਅੱਛਾ ਜੀ। ਅੱਛਾ ਜੀ। ਇਹ ਸ਼ਰਾਬ ਸ਼ਰੂਬ ਵੀ ਇੱਥੇ ਵੀ ਪੀਂਦਾ ਰਿਹਾ ਉਵੇਂ?
ਸ਼ਰਾਬ ਪਹਿਲਾਂ ਹਾਂਜੀ ਕਾਫੀ ਪੀਂਦਾ ਰਿਹਾ, ਮੇਰੇ ਖਿਆਲ ਨਾਲ ਭੁੱਕੀ ਵੀ ਖਾਂਦਾ ਰਿਹਾ ਇਹ। ਫਿਰ ਹੁਣ ਇਹਦੇ ਥੋੜ੍ਹੀ ਜਿਹੀ ਮੇਰਾ ਲੀਵਰ 'ਚ ਪ੍ਰੋਬਲਮ ਸੀ, ਮੈਂ ਇਹਨੂੰ ਪੁੱਛਿਆ ਸੀ ਮੈਂ ਕੀ ਪ੍ਰੋਬਲਮ ਆ, ਇਹ ਕਹਿੰਦਾ ਸੀ ਮੇਰੀ ਦਵਾਈ ਦਾਰੂ ਚੱਲਦੀ ਆ ਉੱਥੋਂ।
ਹੂੰ।
ਤੇ ਹੁਣ ਤੁਹਾਨੂੰ ਇੱਥੇ ਛੱਡ ਗਿਆ ਇਹ।
ਜਾਣਦਾ ਨਾ ਸਰਪੰਚ ਸਾਹਿਬ ਨੂੰ? ਪਛਾਣ ਲਈ ਆਵਾਜ਼?
ਬਾਕੀ
ਬਾਗੀ ਨੂੰ ਪਛਾਣ ਲਿਆ ਨਾ? ਬਾਗੀ ਬਾਈ ਨੂੰ। ਤੂੰ ਸਾਨੂੰ ਝੂਠ ਕਾਹਤੋਂ ਬੋਲੀ ਜਾਂਦਾ ਵੀ ਮੈਂ 3
ਹਾਂਜੀ ਹਾਂਜੀ
ਮੈਂ ਡਰਦਾ ਸੀ,
ਮਹੀਨੇ ਹੌਲੀ ਹੌਲੀ ਰੁੜ ਕੇ ਆਇਆ, ਪਿੰਡ ਪਹੁੰਚਿਆ?
ਮੈਂ ਭਾਈ ਡਰਦਾ ਸੀ, ਮੈਂ ਕਿਹਾ ਉਹਨੇ ਵੀ ਜਵਾਬ ਦੇਤਾ ਘਰਦਿਆਂ ਨੇ ਵੀ, ਇਹ ਜਿਹੜਾ ਗੱਡੀ ਨਾਲ ਇਹਨੇ ਵੀ ਜਵਾਬ,
ਬਾਪੂ ਫਿਰ ਝੂਠ ਕਾਹਤੋਂ ਬੋਲੀ ਜਾਂਦਾ ਸਾਨੂੰ? ਮੈਂ ਤੈਨੂੰ ਪਹਿਲਾਂ ਹੀ ਬਹਿੰਦੇ ਸਾਰੀ ਗੱਲ ਕੀਤੀ, ਬਾਪੂ ਝੂਠ ਨਾ ਬੋਲੀ, ਸੱਚ ਦੱਸੀ ਗੱਲ ਵੀ ਅਸੀਂ ਤੇਰੀ ਮਦਦ, ਤਾਂ ਹੀ ਤੈਨੂੰ ਬਿਠਾਇਆ ਬਾਪੂ ਇੱਥੇ, ਤਾਂ ਹੀ ਤੈਨੂੰ ਨਮਾਇਆ ਧਵਾਇਆ, ਕੱਪੜੇ ਬਦਲਾਇਆ ਤੇਰੇ ਬਾਪੂ।
ਤਾਂ ਹੀ ਮੈਂ ਕਿਹਾ ਬਾਈ ਨੂੰ ਨਹੀਂ ਝੂਠ ਬੋਲਣਾ, ਦੱਸ ਦੇਣਾ ਵੀ
ਸਰ, ਮੇਰੇ ਕੋਲ ਨਾ ਗੱਲ ਆਈ ਸੀ ਇੱਕ, ਮੈਂ ਉਹਨੂੰ ਕਿਹਾ
ਤੂੰ ਫੇਰ ਵੀ ਝੂਠ ਬੋਲੀ ਜਾਂਦਾ ਸਾਨੂੰ ਹਜੇ ਵੀ ਯਾਰ।
ਨਹੀਂ, ਹੁਣ ਤਾਂ ਨਹੀਂ ਝੂਠ ਬੋਲਿਆ ਮੈਂ।
ਨਹੀਂ ਨਹੀਂ, ਮੇਰੇ ਕੋਲ ਇੱਕ ਬੰਦਾ ਆਇਆ ਸੀ ਏਦਾਂ ਕਿਤੇ, ਉਹ ਮੈਨੂੰ ਕਹਿੰਦਾ ਵੀ ਯਾਰ ਉਹ ਏਦਾਂ ਏਦਾਂ ਵੀ ਉਹਦੀ ਹੈਲਪ ਨਹੀਂ ਕਰਦੇ ਕੋਈ।
ਨਹੀਂ ਇਹਦੀ ਗੱਲ ਕਰਦਾ ਜੀ। ਅੱਛਾ ਜੀ।
ਤੇ ਮੈਂ ਉਹਨੂੰ ਕਿਹਾ ਸੀ ਤੂੰ ਯਾਰ ਮੈਂ ਤੇਰੇ ਨਾਲ ਖੜਦਾ, ਉਹਨੂੰ ਮੈਂ ਉਹ ਜਿਹੜਾ ਉਹ ਬੰਦਾ ਮੇਰੇ ਕੋਲ ਆਇਆ ਸੀ, ਮੈਂ ਕਿਹਾ ਮੈਂ ਖੜਦਾ, ਤੂੰ ਉਹ ਤੇ ਦਰਖਾਸਤ ਦੇ ਥਾਣੇ ਕਿ ਮੇਰੀ ਸਾਰੀ ਉਮਰ ਦੇ ਵਿੱਚ ਤੂੰ ਇਹਨੇ ਏਦਾਂ ਕੀਤੀ ਤੇ ਹੁਣ ਤੂੰ ਮੇਰਾ ਇਲਾਜ ਕਿਉਂ ਨਹੀਂ ਕਰਾਉਂਦਾ, ਵੀ ਜੋ ਇਹਦਾ ਬਣਦਾ ਹਿੱਸਾ ਆਪਾਂ ਦਵਾਉਂਦੇ ਆ ਇਹਦੇ ਕੋਲੋਂ।
ਹਾਂ ਬਾਪੂ, ਤੂੰ ਉਹਦੇ ਨਾਲ ਸਾਰੀ ਉਮਰ ਕੱਢੀ ਨਹੀਂ?
ਹਾਂ ਸਹੀ ਗੱਲ ਆ।
ਕੀ ਨਾਂ ਉਹਦਾ?
ਬੱਬੂ।
ਤੇ ਬੱਬੂ ਨਾਲ ਸਾਰੀ ਉਮਰ ਲਾਈ ਆ? ਫਿਰ ਨਹੀਂ, ਭੁੱਕੀ ਤੇ ਸ਼ਰਾਬ ਤੇ ਲਾਈ ਆ ਬਸ।
ਉਹ ਜਵਾਬ ਇਹਦਾ ਚੱਕਦਾ ਹੀ ਨਹੀਂ। ਹਾਂ।
ਪੈਸੇ ਤਾਂ ਨਹੀਂ ਜਮ੍ਹਾਂ ਕਰੇ ਕੋਈ? ਲਏ ਤੂੰ ਤਨਖਾਹ ਲੈਂਦਾ ਸੀ ਕੋਈ?
ਇੱਕ ਇਹਨੂੰ ਬਾਗੀ ਨੂੰ ਪਤਾ ਸਭ ਕੁਛ।
ਨਹੀਂ ਤੁਸੀਂ ਮੈਨੂੰ ਦੱਸੋ, ਤਨਖਾਹ ਲੈਂਦੇ ਸੀ ਕੋਈ?
ਨਹੀਂ ਕੋਈ ਨਹੀਂ।
ਫਿਰ ਬਸ ਸਰ ਭੁੱਕੀ ਤੇ ਸ਼ਰਾਬ ਸਾਰੀ ਉਮਰ ਕੱਢਤੀ।
ਹੁਣ ਉਹਨੇ ਮਨਾ ਕਰਤਾ, ਝੱਗਾ ਚੱਕਦਾ, ਜਵਾਬ ਦਿੱਤਾ ਮੈਂ ਨਹੀਂ ਕਰਨਾ ਕੋਈ।
ਹਾਂ,
ਕਮਾਲ ਹੋ ਗਈ ਫਿਰ ਜੀਵਨ ਸਿਆਂ।
ਇਸੇ ਗੱਲੋਂ ਮੈਂ ਡਰਦਾ ਸੀ, ਮੈਂ ਕਿਹਾ ਉਹਦੇ ਪੱਲੇ ਕੱਖ ਨੀ ਗਾ, ਉਹਨੇ ਦੇਣਾ ਕੱਖ ਨਹੀਂ।
ਹੁਣ ਉਹੀ ਛੱਡ ਕੇ ਗਿਆ ਤੇ ਸੱਚ ਦੱਸਦੇ ਹੁਣੇ ਵੀ ਗੱਲ ਵੀ ਇੱਥੇ ਕੌਣ ਸੁੱਟ ਕੇ ਗਿਆ, ਸੱਚ ਦੱਸਣੀ ਹੈ ਗੱਲ।
ਇੱਥੇ ਗੱਲ ਤਾਂ ਸੁਣ ਲਓ, ਮੈਨੂੰ ਦੱਸ
ਨਹੀਂ ਪਤਾ ਲੱਗ ਹੀ ਜਾਣਾ, ਬਾਗੀ ਬਾਈ ਨਾਲ ਮੈਂ ਗੱਲ ਕਰੀ ਜਾਂਦਾ, ਦੱਸ ਹੀ ਦੇਣਾ ਮੈਨੂੰ।
ਇੱਥੇ ਆਟੋ ਕਰਾਇਆ ਅੱਡੇ 'ਚ ਵੀ ਨਹੀਂ,
ਕਿਹਨੇ ਕਰਾਇਆ? ਉਹਨੇ ਸੋਨੀ ਨੇ, ਸੋਨੀ ਨੇ ਕਰਾਇਆ, ਉਹਨੇ ਬੱਬੂ ਨੇ ਕਰਾਈ।
ਸਾਰੇ ਗਨੇ ਬੱਬੂ ਨੇ ਨਹੀਂ, ਮਤਲਬ ਸਾਰੇ ਇਕੱਠੇ ਹੀ ਆਏ, ਗਰੁੱਪ ਹੀ ਆ।
ਹਾਂ ਯਾਨੀ ਕਿ ਉਹਨਾਂ ਨੇ ਕਰਾਇਆ।
ਉਹਨਾਂ ਨੇ ਕਰਾਇਆ, ਉਹਨਾਂ ਨੇ ਉਹਨੂੰ ਦੱਸਿਆ ਕਿ ਇੱਥੇ ਮਨੁੱਖਤਾ ਕੇਂਦਰ ਆ।
ਹਾਂ
ਮੈਂ ਤਾਂ ਉਹਦਾ ਮੋਬਾਈਲ ਵੀ ਹੈ ਨੀ ਗਾ।
ਫਿਰ ਉਹ ਛੱਡ ਕੇ ਗਏ ਇੱਥੇ ਤੈਨੂੰ, ਉਹ ਇੱਥੇ ਬਾਹਰ ਲਾ ਕੇ ਚਲੇ ਗਏ।
ਹਾਂ, ਆਹ ਮੁੰਡਾ ਜਿਹੜਾ ਡਰਾਈਵਰ ਸੀਗਾ ਇੱਥੇ, ਮੈਂ ਕਿਹਾ ਅੰਦਰ ਕਰਕੇ ਆਊ।
ਕੌਣ ਸੀ ਨਾਮ ਦੱਸ ਮੈਨੂੰ ਗਰੁੱਪ 'ਚ, ਕਿਹੜੇ ਕਿਹੜੇ ਬੰਦੇ ਜਿਹੜੇ ਤੈਨੂੰ ਲੁਧਿਆਣੇ ਤੱਕ ਤੇਰੇ ਨਾਲ ਆਏ, ਉਹ ਕਿਹੜੇ ਕਿਹੜੇ ਸੀ?
ਇਹਨੇ ਬੱਬੂ ਦੱਸੂ ਉਹਨਾਂ ਦੇ ਨਾਮਾਂ ਦਾ, ਡਰਾਈਵਰਾਂ ਦਾ,
ਮੈਂ ਤੈਨੂੰ ਪੁੱਛਦਾ ਬਾਪੂ, ਤੂੰ ਦੱਸ।
ਜਿਹੜੇ ਆਟੋ ਵਾਲਾ।
ਆਟੋ ਵਾਲਾ ਨਹੀਂ, ਜਿਹੜੇ ਤੈਨੂੰ ਉੱਥੋਂ ਗਰੁੱਪ ਲੈ ਕੇ ਆਇਆ ਬੱਬੂ ਦੇ ਨਾਲ ਦੇ ਸੀ ਜਿਹੜੇ, ਕਿਹੜੇ ਕਿਹੜੇ ਛੱਡ ਕੇ ਗਏ?
ਹਾਂ, ਬੱਬੂ ਦੇ ਨਾਲ ਦਾ ਗਰੁੱਪ ਕਿਹੜਾ? ਕੋਈ ਨਹੀਂ।
ਲੈ ਹੁਣ ਤਾਂ ਤੂੰ ਕਹੀ ਜਾਂਦਾ ਵੀ ਉਹਨਾਂ ਦਾ ਗਰੁੱਪ ਹੀ ਸੀ ਸਾਰਾ, ਉਹੀ ਛੱਡ ਕੇ ਗਏ ਆ।
ਡਰਾਈਵਰ ਜਿਹੜਾ ਉਹਦਾ, ਭਾਈ ਡਰਾਈਵਰ ਦਾ ਨਾਂ ਨਹੀਂ ਪਤਾ, ਕੋਈ ਬੱਬੂ ਨੂੰ ਪਤਾ ਉਹਦਾ ਨਾਂ।
ਹਾਂ, ਉਹ ਕੌਣ ਸੀ, ਕੀ ਨਾਂ ਸੀ ਉਹਦਾ? ਬਾਪੂ ਹਜੇ ਵੀ ਝੂਠ, ਸਾਰੇ ਰਾਹ ਤੂੰ ਆਇਆ, ਤੂੰ ਉਹਨੂੰ ਪੁੱਛਿਆ ਵੀ ਨਹੀਂ ਬਾਈ ਤੂੰ ਕੀ ਨਾਮ ਹੈ ਤੇਰਾ।
ਨਾ ਤਾਂ ਭਾਈ ਤਾਂ ਮੈਂ ਕਿਹਾ ਚੌਥੇ ਸੱਸ ਦਾ ਜਾਣਾ, ਉਹਨੇ ਆਪ ਗਿਆ।
ਜੀਵਨ ਸਿਆਂ ਹਜੇ ਵੀ ਝੂਠ ਨਾ ਬੋਲ, ਹਜੇ ਤੇਰਾ ਢਿੱਡ ਪਾਟਣ ਵਾਲਾ ਹੋਇਆ ਪਿਆ।
ਭਾਜੀ ਮੈਂ ਲੈਟ ਸਾਹਮਣੇ ਮੱਥੇ ਲੱਗਦੀ ਆ,
ਬਾਪੂ ਯਾਰ
ਇੱਕ ਮਿੰਟ ਦਾ ਕੰਮ ਆ। ਬੱਬੂ ਨੂੰ ਕਹਿ ਉਹਦਾ ਕਿ ਨੰਬਰ ਨਾ ਸੀ,
ਬੱਬੂ ਦਾ ਨੰਬਰ ਦਿਓ ਵੀਰੇ ਤੁਸੀਂ ਸਾਨੂੰ ਬੱਬੂ ਦਾ।
ਇਹ ਵੀ ਨਾ ਮਨਾ ਕਰ ਜਾਣ, ਮੈਂ ਮੁੜ ਕੇ ਰੋੜ ਜੋਗੇ ਰਹਿ।
ਬਾਪੂ ਫਿਰ ਝੂਠ ਬੋਲਣਾ ਸੀ ਤੂੰ ਸਾਨੂੰ
ਐਵੇਂ ਗੱਲ, ਮੈਂ ਇਸੇ ਗੱਲ ਤੇ
ਸਾਰੀ ਉਮਰ ਬਾਪੂ ਤੇਰੇ ਝੂਠ ਦੇ ਕਰਕੇ ਨਿਕਲ ਗਈ। ਤੂੰ ਆਪਦੇ ਬੱਚਿਆਂ ਨੂੰ ਛੱਡਤਾ ਯਾਰ, ਘਰ ਵਾਲੀ ਨੂੰ ਛੱਡਤਾ, ਤੂੰ ਨਸ਼ੇ ਪਿੱਛੇ ਮਰ ਗਿਆ ਸਾਰੀ ਉਮਰ। ਮਾਂ ਪਿਓ ਨੂੰ ਛੱਡਤਾ, ਭਰਾਵਾਂ ਨੂੰ ਛੱਡਤਾ, ਜਿਹਦੀ ਖਾਤਰ ਤੂੰ ਛੱਡਿਆ, ਜਿਹਦੇ ਨਾਲ ਤੂੰ ਸਾਰੀ ਉਮਰ ਰਿਹਾ, ਉਹਨੇ ਤੈਨੂੰ ਛੱਡਤਾ। ਹੁਣ ਕੀ ਪਿਆ ਪੱਲੇ,
ਮੈਨੂੰ ਭਰੋਸਾ ਨਹੀਂ ਸੀ ਇਹ ਤੇ ਕਿ ਇੱਦਾਂ ਕਰੂਗਾ। ਮੈਂ
ਕੀ ਪਿਆ ਪੱਲੇ ਹੁਣ?
ਮੇਰੇ ਖਿਆਲ ਨਾਲ ਨਾ ਉਹ ਕਹਿੰਦਾ ਸੀਗਾ ਕਿ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਮੇਰੇ ਤੋਂ ਇਲਾਜ ਨਹੀਂ ਕਰਾ ਲਾ ਜੋ ਵੀ ਕਰਾਉਣਾ, ਵੀ ਮੈਂ ਤੇਰੇ ਕੋਲ, ਮੇਰੇ ਤਾਂ ਘਰ ਦੇ ਵਿੱਚ ਮੈਂ ਆਪ ਇਕੱਲਾ ਆ, ਕੋਈ ਇੱਦਾਂ ਦੀਆਂ ਗੱਲਾਂ ਪਤਾ ਨਹੀਂ ਚੱਲਦੀਆਂ ਸੀਗੀਆਂ ਉੱਥੇ।
ਕਿੱਥੋਂ ਇਲਾਜ ਕਰਾਇਆ?
ਇਹ ਕਹਿੰਦਾ ਇਲਾਜ ਵੀ ਨਹੀਂ ਕਰਾਇਆ ਮੇਰਾ।
ਮੈਂ ਸਦਾਈ ਸੀਗਾ, ਇਲਾਜ ਜੇ ਕਰਾਉਂਦਾ ਉੱਥੇ ਰਹਿੰਦਾ।
ਨਹੀਂ, ਕਰਵਾਉਂਦਾ ਰਿਹਾ ਜਿੰਨੀ ਕੁ ਭਾਜੀ ਮੈਨੂੰ ਨੌਲੇਜ ਹੈ ਨਾ, ਉਹ ਕਰਵਾਉਂਦਾ ਰਿਹਾ।
ਨਹੀਂ ਹੁਣ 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 ਦੀ ਗੱਲ ਕਰਦੇ ਆ, ਹੁਣ ਦੀ। ਪਹਿਲਾਂ ਤਾਂ ਕਰਾਇਆ ਹੋਊ, ਪਰ ਪਹਿਲਾਂ ਵੀ ਜੇ ਸਹੀ ਇਲਾਜ ਹੋ ਜਾਂਦਾ ਵੀਰੇ, ਇਹਦੇ ਲੀਵਰ ਲੂਵਰ ਚ ਇੰਨੀ ਦਿੱਕਤ ਆਉਣੀ ਨਹੀਂ ਸੀਗੀ ਨਾ।
ਇਹ ਉਸ ਟਾਈਮ ਕਹਿੰਦੇ ਜਿੰਨੀ ਕਿ ਮੈਨੂੰ ਨੌਲੇਜ ਆ ਨਾ ਇਸ ਚੀਜ਼ ਦੀ, ਕਿਉਂਕਿ ਮੈਨੂੰ ਇਸ ਚੀਜ਼ ਦਾ ਪਤਾ, ਕਿਉਂਕਿ ਮੈਨੂੰ ਇਸ ਗੱਲ ਦਾ ਲੱਗਿਆ ਕਿ ਡਾਕਟਰ ਨੇ ਇਹਨੂੰ ਮਨਾ ਕੀਤਾ ਸੀ ਕਿ ਤੂੰ ਸ਼ਰਾਬ ਨਹੀਂ ਪੀਣੀ,
ਹਾਂ
ਤੇ ਇਹ ਦੁਬਾਰਾ ਮੇਰੇ ਖਿਆਲ ਨਾਲ ਸ਼ਰਾਬ ਪੀਣ ਲੱਗ ਪਿਆ ਸੀ।
ਬਸ ਬਸ ਬਸ।
ਪਹਿਲਾਂ ਠੀਕ ਹੋ ਗਿਆ ਸੀ ਇਹ, ਕਿਉਂਕਿ ਇਹਦੇ ਲੀਵਰ 'ਚ ਪਾਣੀ ਭਰਦਾ ਸੀ ਤਾਂ ਪੇਟ ਕਾਫੀ ਇਹਦਾ ਬਾਹਰ ਆ ਗਿਆ ਸੀ ਜਿੱਦਾਂ।
ਪੇਟ ਤਾਂ ਹੁਣ ਵੀ ਬਾਈ ਪਾਟਣ ਵਾਲਾ ਹੋਇਆ ਪਿਆ।
ਹਾਂਜੀ ਹਾਂਜੀ।
ਚਲੋ ਬਾਈ ਦਿਲਬਾਗ ਸਿੰਘ ਬਾਈ ਜੀ, ਸ਼ੁਕਰੀਆ ਤੁਸੀਂ ਜਾਣਕਾਰੀ ਦਿੱਤੀ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਸ਼ੁਕਰੀਆ ਵੀਰ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ, thank you, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਜੀ। ਹਾਂਜੀ ਜੀ।
ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹਲਾ ਦੇਖੋ ਜੀ, ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਵੀ ਆਉਂਦੀ ਹੈ ਕਈ ਵਾਰੀ ਇਹੋ ਜਿਹੀਆਂ ਗੱਲਾਂ ਅਸੀਂ ਜਦੋਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਸਾਡੇ ਬਾਪੂ ਆ, ਸਾਡੇ ਪਿਓਾਂ ਵਰਗਾ ਬਾਪੂ ਵੀ ਆ, ਪਰ ਜਦੋਂ ਜ਼ਿੰਦਗੀ ਸਾਰੀ ਜ਼ਿੰਦਗੀ ਗਲਤੀਆਂ ਕਰੀ, ਹੁਣ ਜੇ ਇਸ ਜਿਹੇ ਬੰਦੇ ਨੂੰ ਅਸੀਂ ਇੱਥੋਂ ਮੋੜ ਦਈਏ ਵੀ ਵਾਪਸ ਇੱਥੋਂ ਆਟੋ ਬਿਠਾ ਕੇ ਅਸੀਂ ਕਹੀਏ ਵੀ ਬਾਪੂ ਕਰਿਆਮ ਪਿੰਡ ਹੀ ਛੱਡਿਆ ਉਹਨੇ ਤੈਨੂੰ ਵਾਪਸ, ਤੇ ਉਹ ਸਾਡੀ ਜ਼ਮੀਰ ਅਲਾਓ ਨਹੀਂ ਕਰਦੀ। ਪਰ ਉਹ ਬੰਦਿਆਂ ਦੀ ਜ਼ਮੀਰ ਕਿਵੇਂ ਅਲਾਓ ਕਰ ਗਈ ਜਿਹੜੇ ਬੰਦਿਆਂ ਨੇ ਸਾਰੀ ਉਮਰ ਇਹਦੇ ਨਾਲ ਕੱਢੀ ਆ। ਚਲੋ ਨਹੀਂ ਇਲਾਜ ਕਰਾ ਸਕਦੇ ਸੀ, ਘੱਟੋ ਘੱਟ ਐ ਸੁੱਟ ਕੇ ਤਾਂ ਨਾ ਜਾਂਦੇ। ਨਹੀਂ ਸੇਵਾ ਇਲਾਜ ਹੁੰਦੀ ਸੀਗੀ ਤਾਂ ਪਿੰਡ 'ਚ ਨਾ ਅਨਾਉਂਸਮੈਂਟ ਕਰਾ ਕੇ ਪੈਸੇ ਇਕੱਠੇ ਕਰ ਲੈਂਦੇ ਆ। ਬਾਕੀ ਜਿਹਨੇ ਸਾਰੀ ਉਮਰ ਕੰਮ ਕਰਾਇਆ, ਚਾਹੇ ਉਹ ਮਾੜਾ ਚਾਹੇ ਚੰਗਾ, ਚਾਹੇ ਸ਼ਰਾਬ ਨਾ ਹੋਇਆ, ਜੇ ਉਹਦੇ ਨਾਲ ਹੀ ਪੀਂਦਾ ਸੀ, ਉਹਦੇ ਕੋਲ ਹੀ ਰਹਿੰਦੇ, ਉਦੋਂ ਹੀ ਕੱਢ ਦਿੰਦਾ। 15 ਸਾਲ 20 ਸਾਲ ਪਹਿਲਾਂ ਹੀ ਜਵਾਬ ਦੇ ਦਿੰਦਾ ਵੀ ਭਾਈ ਤੂੰ ਨਸ਼ੇੜੀ ਆ, ਸ਼ਰਾਬੀ ਆ, ਮੈਂ ਨੀ ਤੈਨੂੰ ਰੱਖਣਾ। ਜਦੋਂ ਤੱਕ ਇਹਦੇ ਹੱਡ ਪੈਰ ਚੱਲਦੇ ਸੀ ਤਾਂ ਇਹ ਤੋਂ ਕੰਮ ਕਰਾਈ ਗਿਆ, ਚੁੰਡੀ ਗਿਆ, ਉਦੋਂ ਨਸ਼ਾ ਨਹੀਂ ਸੀ ਕਰਦਾ ਕਿਤੇ ਇਹ। ਤੇ ਅੱਜ ਜਦੋਂ ਮਰਨ ਵਾਲਾ ਹੋ ਗਿਆ, ਇੱਥੇ ਸੁੱਟ ਗਿਆ ਯਾਰ। ਆ ਨਵੇਂ ਸ਼ਹਿਰ ਦੇ ਕੋਲੇ ਪਿੰਡ ਆ, ਪਿੰਡ ਕਰਿਆਮ ਪਿੰਡ, ਜ਼ਿਲ੍ਹਾ ਨਵਾਂ ਸ਼ਹਿਰ ਪੈਂਦਾ ਬਾਪੂ। ਤੇ ਪਹਿਲਾਂ ਬਾਪੂ ਵੀ ਸਾਨੂੰ ਕੁਛ ਨਹੀਂ ਦੱਸ ਰਿਹਾ ਕੱਲ ਦਾ, ਹੁਣ ਜਦੋਂ ਅਸੀਂ ਪਿੰਡ ਫੋਨ ਲਾ ਲਿਆ, ਪਤਾ ਕਰਾ ਲਿਆ, ਹੁਣ ਬਾਪੂ ਵੀ ਦੱਸੀ ਜਾਂਦਾ ਪੁੱਟਰ ਪੁੱਟਰ। ਹੈਲੋ, ਹਾਂਜੀ ਬੱਬੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਬਾਈ ਸਾਡਾ ਫੋਨ ਨਹੀਂ ਚੱਕਦਾ, ਦੂਜੇ ਫੋਨ ਤੋਂ ਲਾਈ ਜਾਂਦੇ ਅਸੀਂ।
ਭਾਜੀ ਮੈਂ ਸਕੂਟਰੀ ਤੇ ਸੀਗਾ, ਏਦਾਂ ਨਹੀਂ ਹੈਗਾ ਵੀ ਨਹੀਂ ਚੱਕਦੇ, ਮੈਂ ਫਿਰ ਸਕੂਟਰੀ ਤੇ ਸੀ, ਮੈਂ ਹੁਣ ਖੜੀ ਕੀਤੀ ਤਾਂ ਚੱਕਿਆ।
ਬੱਬੂ ਬਾਈ, ਤੁਸੀਂ ਇਹਨੂੰ ਜੀਵਨ ਸਿੰਘ ਨੂੰ ਇੱਥੇ ਕਾਹਤੋਂ ਛੱਡ ਕੇ ਗਏ ਹੋ? ਸਾਡੇ ਕੋਲੇ ਆਏ ਤੁਸੀਂ ਮਿਲ ਕੇ ਕਾਹਤੋਂ ਨਹੀਂ ਗਏ? ਐਂ ਕਾਹਤੋਂ ਛੱਡ ਕੇ ਭੱਜ ਗਏ?
ਭਾਜੀ ਮੈਂ ਨਹੀਂ ਆਇਆ ਸੀਗਾ, ਹੋਰ ਮੁੰਡੇ ਸੀਗੇ ਆਪਣੇ ਆਟੋ 'ਚ।
ਬਾਪੂ ਦੇਖੋ, ਝੂਠ ਨਾ ਬੋਲ ਬਾਈ ਬਣ ਕੇ, ਜੀਵਨ ਸਿੰਘ ਦੱਸੀ ਜਾਂਦਾ ਸਾਰੀ ਗੱਲ, ਮੂਹਰੇ ਬੈਠਾ ਮੇਰੇ।
ਹਾਂਜੀ ਭਾਜੀ, ਇਹਨੂੰ ਪੁੱਛ ਲਓ ਵੀ ਆਟੋ ਦੇ ਨਾਲ ਮੈਂ ਆਇਆ ਸੀ, ਪੁੱਛੋ।
ਹਾਂ, ਉਹ ਕਹਿੰਦਾ ਉਹਨਾਂ ਨੇ ਭੇਜਿਆ ਸੀ।
ਆਹੋ ਵੀ ਮੈਂ ਕਿਹਾ ਵੀ ਤੂੰ ਨਵੇਂ ਸ਼ਹਿਰ ਜਾਣਾ, ਇਹ ਕਹਿੰਦਾ ਮੈਨੂੰ ਜਿੱਥੇ ਕਿਤੇ ਮੇਰਾ
ਸਾਰੀ ਉਮਰ ਬਾਈ ਤੇਰੇ ਨਾਲ ਕੱਢੀ ਇਹ ਬੰਦੇ ਨੇ ਯਾਰ, ਸਾਰੀ ਉਮਰ ਤੇਰੇ ਨਾਲ ਕੱਢਤੀ ਡੋਡਿਆਂ ਤੇ ਸ਼ਰਾਬ ਤੇ।
ਉਹ ਗੱਲ ਤਾਂ ਮੇਰੇ ਨਾਲ ਨਹੀਂ ਕੱਢੀ ਭਾਜੀ, ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ। ਮੇਰੇ ਕੋਲ ਟਰੱਕ ਸੀਗਾ ਭਾਜੀ, 4-5 ਸਾਲ ਹੋ ਗਏ ਮੈਂ ਵੇਚ ਦਿੱਤਾ, ਇਹਨੂੰ ਪੁੱਛ ਲਓ। ਮੇਰੇ ਨਾਲ 4-5 ਸਾਲ ਇਹ ਜੂਰ ਰਿਹਾ, 4-5 ਸਾਲ ਇਹਨੇ ਆਪਣੀ ਖਾਧੀ ਪੀਤੀ, ਫਿਰ ਮੇਰੇ ਕੋਲੋਂ ਆਪਣਾ ਹਿਸਾਬ ਕਰਕੇ ਚਲਾ ਗਿਆ।
ਹਾਂ ਵੀ ਕਿੰਨੇ ਸਾਲ ਰਹੇ ਆ ਬਾਬੇ ਤੂੰ?
18 ਸਾਲ
18 ਸਾਲ।
ਇਹਦੀ ਕੁੜੀ ਦਾ ਵਿਆਹ ਕੀਤਾ, ਬਾਹਰ ਭੇਜੀ।
18 ਸਾਲ ਭਾਜੀ, ਇਹਦੇ ਮੁੰਡੇ ਦਾ ਇਹਦੇ ਕੋਲ ਨੰਬਰ ਲਓ, ਪੁੱਛੋ ਤਾਂ 18 ਸਾਲ ਮੇਰੇ ਨਾਲ ਰਿਹਾ।
ਇਹਦਾ ਲਵਾਰਸ ਸੀਗਾ, ਮਕਾਨ ਵੀ ਹੈ ਨਹੀਂ ਸੀ ਕੋਲ ਇਹਦੇ।
ਆ ਗੱਲ ਸੁਣਿਓ ਜੀਵਨ ਦੀ। ਆ ਕੀ ਕਹਿੰਦੇ ਜੀ?
ਇਹਦੀ ਕੁੜੀਆਂ ਨਿਆਣੇ ਵੀ ਬਹਿ ਗਏ, ਫੇਰ ਗੱਡੀ ਚਲਾ ਕੇ ਫੇਰ ਨਿਆਣੇ ਪੜ੍ਹਾ ਕੇ ਇਹਦੇ ਪੜ੍ਹੇ ਲਿਖੇ, ਚਲੋ ਮਹਾਰਾਜ ਨੇ ਤਰੱਕੀ ਕੀਤੀ, ਪੜ੍ਹ ਗਏ, ਬਾਹਰ ਚਲੇ ਗਏ।
ਬਾਹਰ ਚਲੇ ਗਏ।
ਵੱਡੀ ਕੁੜੀ ਇੱਕ ਗਈ ਆ, ਬਾਕੀ ਇੱਕ ਕੁੜੀ ਤੇ ਮੁੰਡਾ।
ਇਹਦੇ ਕੋਲੇ ਕੀ ਸੀ ਉਦੋਂ ਬਾਈ ਕੋਲੇ?
ਉਦੋਂ ਗੱਡੀਆਂ ਸੀ ਦੋ ਤਿੰਨ।
ਹੂੰ।
ਪਹਿਲਾਂ ਜਦੋਂ ਮੈਂ ਚੜ੍ਹਿਆ ਉਦੋਂ ਇੱਕੋ ਹੀ ਗੱਡੀ ਸੀ, ਉਹ ਵੀ ਵੇਚਣ ਤੇ ਲੱਗੀ।
ਉਹ ਵੀ ਵੇਚਣ ਤੇ ਲੱਗੇ।
ਹਾਂ,
ਤੇ ਹੁਣ ਸਾਰਾ ਕੁਝ ਬਣ ਗਿਆ, ਬੱਚਾ ਬਾਹਰ ਚਲੇ ਗਏ, ਘਰ ਵੀ ਬਣ ਗਿਆ।
ਐਨ ਕੋਠੀ ਵਰਗਾ ਘਰ ਬਣਿਆ। ਹੁਣ ਮੈਨੂੰ 5 ਸਾਲ ਦਾ, 5 ਸਾਲਾਂ 'ਚ ਮੈਨੂੰ ਦਿਖਾ ਦਿਓ ਕੋਈ ਡਰਾਈਵਰ ਬਣਾ ਕੇ ਦਿਖਾ ਲੈ।
ਭਾਜੀ ਇਹਨੂੰ ਪੁੱਛੋ, ਹੈਲੋ, ਇਹਨੂੰ ਪੁੱਛੋ ਮੈਨੂੰ ਕਿੰਨੇ ਚਿਰ ਛੱਡ ਕੇ ਗਿਆ ਨੂੰ ਹੋ ਗਿਆ।
ਹੁਣ ਕਹਿੰਦੇ 5 ਸਾਲ ਆ।
2 ਸਾਲ ਹੋ ਗਏ, 3 ਹੋ ਗਏ, ਕੱਢ ਦੇ ਵਿੱਚੋਂ।
ਨਹੀਂ ਛੱਡ ਕੇ ਮੈਨੂੰ ਗਿਆ ਸੀ, ਮੈਂ ਗੱਡੀ ਵੇਚਤੀ, ਮੈਂ ਤੇਰਾ ਹਿਸਾਬ ਕੀਤਾ, ਮੈਂ ਕਿਹਾ ਮੋਹਨ ਮੇਰੇ ਕੋਲ ਹੁਣ ਕੱਖ ਨਹੀਂ ਗਾ, ਮੇਰਾ ਤਾਂ ਘਰ ਵੀ ਵਿਕ ਗਿਆ ਸੀ। ਕਿਉਂ ਘਰ ਵਿਕ ਗਿਆ ਸੀ ਮੇਰੇ ਅੰਦਰ ਸੀ।
ਚਲੋ ਕੱਖ ਨਹੀਂ ਦਿੱਤਾ, ਕੱਖ ਨਹੀਂ।
ਕੋਈ ਤਨਖਾਹ ਦਿੱਤੀ ਸੀ ਤੈਨੂੰ?
ਉਸ ਤੋਂ ਬਾਅਦ ਮੈਂ
ਨਹੀਂ, ਬਿਲਕੁਲ ਨਹੀਂ, ਕੱਖ ਨਹੀਂ।
ਕੋਈ ਤਨਖਾਹ ਲੈਂਦਾ ਸੀ ਤੂੰ? ਸਿਰਫ ਖਾਣਾ ਪੀਣਾ ਹੀ ਸੀ,
ਬੱਤੀ ਖਾਣਾ ਪੀਣਾ ਜਾਣੀ ਕਿ ਘਰ ਵਾਂਗੂ ਰਹਿੰਦਾ ਸੀ।
ਭਾਜੀ ਇਹਨੂੰ ਪੁੱਛੋ ਤਾਂ ਸੁਣੋ ਤਾਂ ਸਹੀ।
ਘਰ ਵਾਂਗੂ ਰਹਿੰਦਾ ਸੀ, ਜਿਵੇਂ ਭਰਾ ਰਹਿੰਦੇ ਆ ਉਵੇਂ ਰਹਿੰਦਾ ਸੀ।
ਹਾਂ ਹਾਂ,
ਹਾਂਜੀ, ਇਹ ਗੱਲ ਤਾਂ ਸੁਣੋ, ਇਹਨੂੰ ਇਹ ਪੁੱਛੋ ਵੀ ਲਾਇਸੈਂਸ ਹੈਗਾ, ਕੋਈ ਆਧਾਰ ਕਾਰਡ ਹੈਗਾ ਇਹਦੇ ਕੋਲ?
ਉਹ ਤਾਂ ਬਾਅਦ ਦੀਆਂ ਗੱਲਾਂ ਤੂੰ
ਛੱਡੋ, ਕੁਝ ਵੀ ਨਹੀਂ ਸੀਗਾ, ਪਰ ਇਨਸਾਨੀਅਤ ਸੀਗੀ ਤੁਹਾਡੇ ਕੋਲੇ ਵੀ ਤੁਸੀਂ
ਭਾਜੀ ਮੇਰੀ ਗੱਲ ਤਾਂ ਸੁਣੋ, ਆਦੇ ਵੀ ਮੇਰੇ ਕੋਲ ਇੰਨਾ ਇਹਦਾ ਇਲਾਜ ਕਰਾਇਆ, ਜਦੋਂ ਮੇਰੇ ਕੋਲ 3 ਸਾਲਾਂ ਬਾਅਦ ਆਇਆ ਨਾ ਇਹ, ਮੈਂ ਕਦੀ ਜਿਹੜਾ ਮਹਿੰਗੇ ਤੋਂ ਮਹਿੰਗੇ ਹਸਪੀਟਲ ਜਾ ਕੇ ਇਹਦਾ ਪਾਣੀ ਕਢਾਇਆ, ਸਰਕਾਰੂ ਕਢਾਇਆ, ਪ੍ਰਾਈਵੇਟ ਕਢਾਇਆ, ਉਸ ਤੋਂ ਬਾਅਦ ਇਹਨੂੰ ਦਵਾਈ ਲੈ ਕੇ ਦਿੱਤੀ, ਫਿਰ ਇਹਦੇ
ਵੀਰੇ
ਸਰਕਾਰੀ
ਉੱਤੇ ਸੁਣੋ ਭਾਜੀ, ਸੁਣੋ ਤਾਂ ਸਹੀ, ਫਿਰ ਇਹਦੇ ਮੈਂ ਮੁੰਡੇ ਕੋਲ ਸੁਣੋ, ਮੈਂ ਇਹਦੇ
ਪਾਣੀ, ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਹਿਮਤ ਹਾਂ ਵੀ ਤੁਸੀਂ ਇਲਾਜ ਕਰਾਇਆ ਹੋਊ, ਪਰ ਇਹਨੂੰ ਸੁੱਟ ਕੇ ਕਾਹਤੋਂ ਗਏ, ਇੱਥੇ ਕਾਹਤੋਂ ਭੇਜਿਆ ਤੁਸੀਂ?
ਭਾਜੀ ਇਹ ਮੈਂ ਤਾਂ ਇਹਨੂੰ ਇਹ ਕਿਹਾ ਵੀ ਤੇਰੇ ਮੁੰਡੇ ਕੋਲ ਛੱਡਿਆ ਮੈਂ ਹੁਸ਼ਿਆਰਪੁਰ, ਉਹਨਾਂ ਨੇ ਇਹਨੂੰ ਸੁਣੋ 25 ਸਾਲ ਹੋ ਗਏ ਇਹਨੂੰ ਇਹ
ਯਾਰ ਬਾਈ 18 ਸਾਲਾਂ 'ਚ ਤਾਂ ਬੰਦਾ ਨਾ ਬਾਈ, 18 ਸਾਲਾਂ ਦੇ ਵਿੱਚ ਤਾਂ ਤੂੰ ਕਿੱਡਾ ਕੁ ਬਾਈ ਪੱਥਰ ਦੇ ਲੋ ਯਾਰ ਤੁਸੀਂ ਤਾਂ।
ਭਾਜੀ ਮੇਰੀ ਗੱਲ ਤਾਂ ਸੁਣੋ, ਮੈਂ 5 ਕੇ 6 ਸਾਲ ਮੇਰੇ ਨਾਲ ਇਹਨੇ ਡਰਾਈਵਰੀ ਕੀਤੀ ਜੀ, ਕਦੀ ਫਿਰ ਮਾਮਿਆਂ ਦੀ ਗੱਡੀ ਤੇ, ਕਿਸੇ ਚਾਚਿਆਂ ਦੀ, ਕਿਸੇ ਲਾਲਿਆਂ ਦੀ ਗੱਡੀ ਤੇ, ਸ਼ਰਾਬ ਪੀਣੋਂ ਇਹ ਹਟਿਆ ਨਹੀਂ ਤੇ ਇਹਦਾ ਅੰਦਰੋਂ ਸਰੀਰ ਗਾਲ ਲਿਆ ਜੀ ਇਹਨੇ।
ਇਹੋ ਹੀ ਭੇਜਦਾ ਸੀ।
ਪਰ ਬੱਬੂ ਬਾਈ ਤੁਸੀਂ ਐ ਨਹੀਂ ਸੀ ਛੱਡਣਾ ਯਾਰ ਇਹਨੂੰ। ਗੱਲ ਇਹ ਆ ਵੀ ਹੁਣ ਇਹਦਾ ਸਾਥ ਦੇਣ ਦਾ ਟਾਈਮ ਸੀਗਾ, ਹੁਣ ਤੁਸੀਂ ਐ ਨਹੀਂ ਛੱਡਣਾ।
ਭਾਜੀ ਗੱਲ ਤਾਂ ਸੁਣੋ, ਮੈਂ ਇਹ ਜਦੋਂ ਮੈਨੂੰ
ਸਾਡੇ ਕੋਲੇ ਆਪ ਛੱਡ ਜਾਂਦੇ, ਆਪ ਆ ਕੇ ਨਾ ਸਾਨੂੰ ਆਹ ਗੱਲ ਦੱਸ ਕੇ ਛੱਡ ਜਾਂਦੇ ਵੀ ਬਾਈ ਆਹ ਬੰਦਾ ਮੇਰੇ ਕੋਲ ਇੰਨਾ ਟਾਈਮ ਕੰਮ ਕਰਦਾ ਸੀ।
ਹਾਂਜੀ ਭਾਈ ਜੀ ਮੇਰੀ ਗੱਲ ਸੁਣੋ, ਮੈਂ ਤਾਂ ਬਹੁਤ ਇਹਨੇ ਪਿੰਡ ਵੀ ਇਹਦੇ ਛੱਡ ਕੇ ਆਇਆ, ਇਹਦੇ ਮੁੰਡੇ ਨੇ ਫੇਰ ਮੈਨੂੰ
ਉਹ ਪਿੰਡਾਂ ਜਦੋਂ ਸਾਰੀ ਉਮਰ ਇਹ ਘਰੇ ਨਹੀਂ ਵੜਿਆ, ਇਹਨੇ ਬੱਚਿਆਂ ਦੀ ਬਾਤ ਨਹੀਂ ਪੁੱਛੀ, ਇਹਨੇ ਬੱਚੇ ਨਹੀਂ ਪਾਲੇ ਸਾਰੀ ਉਮਰ, 18 ਸਾਲ ਤਾਂ ਤੁਹਾਡੇ ਵਰਗੇ ਵੀਰਾਂ ਨਾਲ ਲਾਤੀ, ਹੁਣ ਇਹ ਬੱਚੇ ਨੂੰ ਕਾਹਤੋਂ ਸਾਂਭਣਗੇ?
ਭਾਜੀ 18 ਸਾਲ ਦਾ ਮੈਨੂੰ ਆਪ ਡਰਾਈਵਰੀ ਕਰਦੇ ਨੂੰ ਹੋ ਗਿਆ, ਮੈਂ ਤਾਂ ਕਨੈਕਟਰੀ ਕਰਦਾ ਸੀ।
ਲੈ।
5-7 ਸਾਲ ਇਹ ਮੇਰੇ ਨਾਲ ਰਿਹਾ। ਸੁਣੋ, ਪਹਿਲਾਂ 6 ਮਹੀਨੇ ਗੱਡੀ ਦੇ ਕੋਈ ਕਾਗਜ਼ ਇਦਾਂ ਦੇ ਹੋ ਗਏ ਸੀ ਤਾਂ ਮੈਨੂੰ ਜੇਲ੍ਹ ਜਾਣਾ ਪੈ ਗਿਆ, 6 ਮਹੀਨੇ ਉੱਥੋਂ ਰਹਿ ਗਏ, ਉੱਥੋਂ ਜਦੋਂ ਬਾਅਦ ਆਇਆ ਤਾਂ ਫੇਰ ਇਹ ਮੇਰੇ ਨਾਲ ਰਲਿਆ। ਤੇ 18 ਸਾਲ ਮੇਰੇ ਨਾਲ ਰਿਹਾ ਹੁੰਦਾ ਤੇ 18 ਸਾਲ ਜ਼ਿੰਦਗੀ ਦੇ ਥੋੜੇ ਹੁੰਦੇ ਆ।
ਚਲੋ ਮੈਂ ਉਹੀ ਤਾਂ ਕਹਿੰਦਾ ਵੀਰੇ, 18 ਸਾਲ ਉਹ ਦੱਸਦਾ ਮੂਹਰੇ ਬੈਠਾ ਤੇਰੇ ਸਾਹਮਣੇ ਹੀ।
ਤੁਸੀਂ ਕਰਿਆ ਪਿੰਡ ਜਾ ਕੇ ਦੇਖ ਲਓ ਵੀ ਇਹਨੂੰ ਮੇਰੇ ਨਾਲ 4-5 ਸਾਲ ਹੋ ਗਏ ਮੈਨੂੰ ਛੱਡ ਕੇ ਗਿਆ ਨੂੰ। ਫਿਰ ਥਾਣੇ 'ਚ ਵੀ ਇਹ ਹੋਇਆ, ਇਹਨੇ ਲਿਖਤ ਪੜਤ ਕੀਤੀ ਵੀ ਮੈਨੂੰ ਦਵਾਈ ਦਵਾ ਦੇਵੇ, ਮੇਰੇ ਪਿੰਡ ਛੱਡਿਆ ਵੇ ਭਾਜੀ। ਫਿਰ ਮੈਂ ਇਹਨੂੰ ਇਹਦੇ ਪਿੰਡ ਛੱਡ ਕੇ ਆਇਆ, ਫਿਰ ਇਹਦਾ ਮੁੰਡਾ ਚੱਕ ਕੇ ਭਾਜੀ ਫਿਰ ਸਾਡੇ ਪਿੰਡ ਸਿੱਟ ਗਿਆ, ਕਹਿੰਦਾ ਸਿਵਿਆਂ 'ਚ ਮਰੇ ਕਿਤੇ ਮਰੇ, ਕਹਿੰਦਾ ਮੈਂ ਨਹੀਂ ਇਹਦਾ ਕੁਝ। ਉਹ ਲੈਟਰ ਮੈਨੂੰ ਲਿਖ ਕੇ ਪੰਚਾਇਤ ਦਾ ਤੇ ਆਪਣੇ ਨਾਂ ਦਾ, ਇਹਦੀ ਘਰ ਦੀ ਦੇ ਨਾਂ ਦਾ ਲਿਖ ਕੇ ਮੈਨੂੰ ਦੇ ਗਿਆ ਜੀ।
ਉਹ ਕਿੱਥੇ ਲੈਟਰ ਭੇਜਿਓ ਸਾਨੂੰ,
ਮੈਂ ਤੁਹਾਨੂੰ WhatsApp ਤੇ ਭੇਜ ਦਿੰਦਾ ਜੀ।
ਭੇਜਿਓ। ਕੀ ਕਰੀਏ ਬਾਈ, ਦੇਖੋ ਮਤਲਬ ਅੱਜ ਦੇ ਇਨਸਾਨ ਦੀ ਆਹ ਕਹਾਣੀ ਹੈ। ਨਸ਼ੇ ਦੀ ਜਿਹੜੀ ਅੱਜ ਨਾ ਦੌੜ ਲੱਗੀ ਆ ਵੀ ਮੈਂ ਬੋਤਲ ਪੀ ਜਾਂਦਾ, ਮੈਂ ਡੇਢ ਪੀ ਜਾਂਦਾ। ਸਾਡੇ ਬੰਦੇ ਪੰਜਾਬ ਦੇ ਵਿੱਚ ਅੱਜ ਠੇਕੇ ਹੁਣ ਜਾ ਕੇ ਦੇਖੋ ਭਰੇ ਪਏ ਹੋਣੇ ਆ, ਇਹੋ ਜਿਹੇ ਬੈਠੇ ਆ ਉੱਥੇ। ਮੁੜ ਕੇ ਆਹ ਦੁਰਦਸ਼ਾ ਹੁੰਦੀ ਹੈ ਯਾਰ ਬਾਈ। ਨਾ ਤਾਂ ਘਰਦਿਆਂ ਜੋਗੇ ਰਹੇ, ਬੱਚਿਆਂ ਜੋਗੇ ਰਹੇ, ਉਹ ਵੀ ਲਿਖ ਕੇ ਸਿੱਟ ਗਏ ਵੀ ਅਸੀਂ ਨਹੀਂ ਸਾਂਭਣਾ। ਨਾ ਉਹ ਰਹੇ ਉਹਨਾਂ ਜੋਗੇ ਰਹੇ ਜਿਨ੍ਹਾਂ ਨੇ ਕੱਢਿਆ ਜੀਵਨ। ਹੁਣ ਸ਼ਰਾਬ, ਡੋਡੇ ਆਹ ਕਰੀ ਬੈਠੇ ਆ ਹਾਲ। ਆਹ ਦੇਖੋ ਕਿੱਡਾ ਢਿੱਡ, ਦੇਖੋ ਪਾਣੀ ਭਰਿਆ ਹੋਇਆ ਪੂਰੇ ਢਿੱਡ 'ਚ ਪਾਣੀ। ਨਾੜਾਂ ਦੇਖੋ ਨੀਲੀਆਂ ਨੀਲੀਆਂ ਕਿਵੇਂ ਦੀਂਦੀਆਂ ਸਾਰੀਆਂ। ਆ ਸ਼ਰਾਬ ਕਰਦੀ ਆ ਇਹ ਕੁਛ। ਆ ਜਿਹੜੀ ਤੁਸੀਂ ਹੱਥ ਦੇਖੋ ਕਿੱਡੇ ਕਿੱਡੇ ਸੁੱਜੇ ਪਏ ਆ, ਪੈਰ ਤਾਂ ਗਲੇ ਪਏ ਆ। ਆ ਤਾਂ ਹਜੇ ਤੁਸੀਂ ਇਹਦੀ ਵੀਡੀਓ ਦੇਖੋ, ਜਿਹੜੀ ਵੀਡੀਓ ਜਿਹੜੇ ਹਾਲਤ 'ਚ ਇਹ ਸਾਡੇ ਕੋਲ ਆਇਆ ਸੀ। ਹਾਲਤ ਇੰਨੀ ਮਾੜੀ ਸੀ ਤਾਂ ਨਵਾ ਧਵਾ ਕੇ ਕੱਪੜੇ ਬਦਲਾ ਕੇ ਬਿਠਾਇਆ। ਪਾਣੀ ਪਿਲਾਓ ਪੁੱਤ। ਕੱਲ ਦੇ ਬਾਪੂ ਤੋਂ ਪੁੱਛੀ ਜਾਂਦੇ ਆ ਵੀ ਬਾਪੂ ਦੱਸ ਕੌਣ ਆਇਆ, ਕਿੱਥੋਂ ਆਇਆ ਤੂੰ, ਦੱਸਦਾ ਹੀ ਨਹੀਂ। ਫਿਰ ਝੂਠੇ ਦੇ ਘਰ ਤੱਕ ਜਾਣਾ ਪੈਂਦਾ ਸਾਨੂੰ। ਕੀ ਮਦਦ ਕਰੀਏ ਇਹੋ ਜਿਹੇ ਬੰਦਿਆਂ ਦੀ ਬਾਈ? ਕਈ ਕਹਿਣਗੇ ਇਹੋ ਜਿਹੀ ਦੀ ਮਦਦ ਨਾ ਕਰੋ, ਭੇਜੋ ਜੀ ਵਾਪਸ ਇਹਨੂੰ। ਹੈ ਤਾਂ ਸਾਡੇ ਪਿਓਾਂ ਵਰਗਾ ਯਾਰ, ਇੱਥੇ ਰੁਲੂਗਾ ਕਿਤੇ ਡਿੱਗੂਗਾ, ਆ ਦੁਪੱਟਾ ਸਿਰ ਤੇ ਬੰਨਿਆ। ਮਾੜੀ ਮੋਟੀ ਬਾਈ ਜ਼ਿੰਮੇਵਾਰੀ ਰੱਖੋ, ਸਿਆਣਪ ਵਰਤੋ, ਸਮਝਦਾਰੀ ਵਰਤੋ ਮਾੜੀ। ਇਹਦੇ ਬੱਚਿਆਂ ਨੂੰ ਵੀ ਬੇਨਤੀ ਹੈ ਸਾਡੀ ਬਾਈ, ਮਿਲ ਜੋ ਆ ਕੇ ਯਾਰ, ਕੁਛ ਨਹੀਂ ਹੁੰਦਾ, ਅਸੀਂ ਨਹੀਂ ਕਹਿੰਦੇ ਤੁਸੀਂ ਇਹਦਾ ਇਲਾਜ ਕਰਾਓ, ਮਿਲੋ ਤਾਂ ਸਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।